ਆਪਣੇ ਪਿੰਡ ਦਾ ਨਾਂ ਰੌਸ਼ਨ ਕਰਨ ਵਾਲੀ ਕੁੜੀ, ਇੰਡੀਆ ਲੈਵਲ ਤੇ gold medal ਜਿੱਤਣ ਵਾਲੀ ਕੁੜੀ ਦੇ ਨਾਲ ਤੁਹਾਨੂੰ ਮਿਲਾਉਣ ਜਾ ਰਹੇ ਹਾਂ ਆਪਾਂ।
ਐਸ ਬੀ ਕੇ ਐਫ ਵੱਲੋਂ ਨੈਸ਼ਨਲ ਗੇਮ ਕਰਵਾਈਆਂ ਗਈਆਂ ਸੀ, ਜਿਨ੍ਹਾਂ ਵਿੱਚ ਮੈਂ Under twenty one, ਦਸ ਕਿਲੋਮੀਟਰ, ਪੰਜ ਕਿਲੋਮੀਟਰ Race ਅਤੇ ਤਿੰਨ ਕਿਲੋਮੀਟਰ Race, ਇਹਨਾਂ ਵਿੱਚ ਪਾਰਟੀਸਪੇਟ ਕੀਤਾ ਅਤੇ ਤਿੰਨਾਂ 'ਚੋਂ ਮੇਰਾ ਗੋਲਡ ਹੈ।
ਸਾਰਾ ਦਿਨ ਧੁੱਪੇ ਕੰਮ ਕਰਨ ਦੇ ਬਾਵਜੂਦ ਮੈਂ ਸਾਢੇ ਤਿੰਨ ਪੌਣੇ ਚਾਰ ਵਜੇ ਉੱਠ ਕੇ ਇਸ ਨੂੰ ਡੇਲੀ ਰੂਟੀਨ ਦੇ ਵਿੱਚ ਗਰਾਊਂਡ ਲੈ ਕੇ ਜਾਂਦਾ। ਸਾਡੇ ਦਵਿੰਦਰ ਬਾਬੂ ਸ਼ਰਮਾ ਜੀ ਜੈਤੋ ਵਾਲੇ, ਉਹਨਾਂ ਦੇ ਕੋਲੇ ਲੈ ਕੇ ਜਾਂਦਾ। ਉਹ ਜਿੱਥੇ ਵੀ ਸਾਨੂੰ ਕਹਿੰਦੇ ਆ, ਚਾਹੇ ਉਹ ਧੁੰਦਾਂ ਪੈਂਦੀਆਂ, ਚਾਹੇ ਉਹ ਗਰਮੀ ਪੈਂਦੀ ਹੈ, ਕੋਈ ਮਰਜ਼ੀ ਸੀਜ਼ਨ ਹੋਵੇ, ਜਿੰਨੇ ਟਾਈਮ ਮੈਨੂੰ ਕਿਹਾ ਜਾਂਦਾ ਵੀ ਇੰਨੇ ਟਾਈਮ ਇਹਨੂੰ ਇੱਥੇ ਲੈ ਕੇ ਆ ਜਾ, ਰੋਡ 'ਤੇ ਲੈ ਕੇ ਆ ਜਾ ਜਾਂ ਮੰਨ ਲਓ ਸਟੇਡੀਅਮ ਲੈ ਕੇ ਆ ਜਾ, ਅਤੇ ਮੈਂ ਉੱਥੇ ਇਹਨੂੰ ਹਰ ਹਾਲਤ ਉਸ ਟਾਈਮ ਤੋਂ ਪੰਜ ਚਾਰ ਮਿੰਟ ਪਹਿਲਾਂ ਜਾਂਦਾ, ਨਾ ਕਿ ਉਹਨਾਂ ਦਾ ਟਾਈਮ ਨਹੀਂ ਮੈਂ ਵੇਸਟ ਕਰਨ ਦਿੰਦਾ ਉਹਨਾਂ ਨੂੰ।
ਚਾਰ ਵਜੇ ਤੋਂ ਸੁਬਾਹ ਸੱਤ, ਚਾਰ ਵਜੇ ਤੋਂ ਲੈ ਕੇ ਸੱਤ ਵਜੇ ਤੀਕਰ, ਸ਼ਾਮ ਨੂੰ ਸਾਢੇ ਪੰਜ ਤੋਂ ਲੈ ਕੇ ਸੱਤ ਵਜੇ ਤੀਕਰ। ਹਾਂਜੀ, ਦੋ ਤਿੰਨ ਘੰਟੇ ਪ੍ਰੈਕਟਿਸ ਚੱਲਦੀ ਆ।
ਸਤਿ ਸ਼੍ਰੀ ਅਕਾਲ, ਤੁਸੀਂ ਜੁੜੇ ਹੋ Daily Desk tv ਦੇ ਨਾਲ। ਕੁੜੀਆਂ ਪਹਿਲੀ ਗੱਲ ਤਾਂ ਕਿਸੇ ਤੋਂ ਘੱਟ ਨਹੀਂ ਹੁੰਦੀਆਂ, ਪਰ ਕੁੜੀਆਂ ਮੁੰਡਿਆਂ ਤੋਂ ਵੀ ਵੱਧ ਜਦੋਂ ਛਲਾਂਗ ਮਾਰਦੀ ਹੈ ਤਾਂ ਮਾਪਿਆਂ ਦਾ ਨਾਂ ਰੌਸ਼ਨ ਹੋ ਜਾਂਦਾ ਹੈ। ਅੱਜ ਆਪਣੇ ਪਿੰਡ ਦਾ ਨਾਂ ਰੌਸ਼ਨ ਕਰਨ ਵਾਲੀ ਕੁੜੀ, ਇੰਡੀਆ ਲੈਵਲ ਤੇ gold medal ਜਿੱਤਣ ਵਾਲੀ ਕੁੜੀ ਦੇ ਨਾਲ ਤੁਹਾਨੂੰ ਮਿਲਾਉਣ ਜਾ ਰਹੇ ਹਾਂ ਆਪਾਂ। ਸਾਰੀ ਗੱਲਬਾਤ ਕਰਾਂਗੇ ਵੀ ਕੀ ਇਹਨਾਂ ਦੀ ਗੇਮ ਹੈ, ਕਿਵੇਂ ਇਹਨਾਂ ਨੇ ਜਿੱਤਿਆ ਤੇ ਕਿਵੇਂ ਇਹਨਾਂ ਦੀ ਪ੍ਰੈਕਟਿਸ ਹੋਈ ਤੇ ਕੀ ਕੀ ਇਹਨਾਂ ਨੂੰ ਮੁਸ਼ਕਲਾਂ ਆਈਆਂ, ਸਾਰੀ ਗੱਲਬਾਤ ਕਰਾਂਗੇ। ਸਾਡੇ ਨਾਲ ਨੇ ਗੋਲਡ ਮੈਡਲਿਸਟ ਰਮਨਦੀਪ ਕੌਰ, ਇਹ ਨੈਸ਼ਨਲ ਲੈਵਲ ਤੇ gold medal ਜਿੱਤੇ ਆ। ਗੱਲਬਾਤ ਕਰ। ਸਤਿ ਸ਼੍ਰੀ ਅਕਾਲ ਰਾਜੀ।
ਸਤਿ ਸ਼੍ਰੀ ਅਕਾਲ ਜੀ।
ਅ, ਕਿਹੜੀ ਗੇਮ ਹੈ ਤੁਹਾਡੀ ਜਿਹਦੇ ਵਿੱਚ ਤੁਸੀਂ gold medal ਜਿੱਤ ਗਏ?
ਮੇਰੀ Athletics ਗੇਮ ਹੈ। ਮੇਰੀਆਂ ਪਿਛਲੇ ਥੋੜ੍ਹੇ ਦਿਨਾਂ ਤੀਕਰ ਐਸ ਬੀ ਕੇ ਐਫ ਵੱਲੋਂ ਨੈਸ਼ਨਲ ਗੇਮ ਕਰਵਾਈਆਂ ਗਈਆਂ ਸੀ, ਜਿਨ੍ਹਾਂ ਵਿੱਚ ਮੈਂ Under twenty one, ਦਸ ਕਿਲੋਮੀਟਰ, ਪੰਜ ਕਿਲੋਮੀਟਰ Race ਅਤੇ ਤਿੰਨ ਕਿਲੋਮੀਟਰ Race, ਇਹਨਾਂ ਵਿੱਚ ਪਾਰਟੀਸਪੇਟ ਕੀਤਾ ਅਤੇ ਤਿੰਨਾਂ 'ਚੋਂ ਮੇਰਾ ਗੋਲਡ ਹੈ। ਹਾਂਜੀ।
ਅ, ਜਿਵੇਂ ਆਪਾਂ ਕਹੀਏ ਵੀ ਇਹ- ਇਹ ਕਿੰਨੇ ਕਿੰਨੇ ਟਾਈਮ 'ਚ ਤੁਸੀਂ ਕੀਤੀਆਂ ਪੂਰੀਆਂ ਸਾਰੀਆਂ, ਦਸ ਕਿਲੋਮੀਟਰ, ਪੰਜ ਕਿਲੋਮੀਟਰ?
ਦਸ ਕਿਲੋਮੀਟਰ ਦੀ ਮੇਰੀ ਟਾਈਮਿੰਗ ਹੈ ਥਰਟੀ ਏਟ ਮਿੰਟ ਅਤੇ ਪੰਜ ਕਿਲੋਮੀਟਰ ਦੀ ਉੱਨੀ ਮਿੰਟ, ਤਿੰਨ ਕਿਲੋਮੀਟਰ ਦੀ ਸਾਢੇ ਦਸ। ਹਾਂਜੀ।
ਇਹਦੇ ਲਈ ਤਾਂ ਬੜਾ ਸਟੈਮਿਨਾ ਚਾਹੀਦਾ।
ਹਾਂਜੀ ਹਾਂਜੀ ਮੈਨੂੰ ਛੇ ਸੱਤ ਸਾਲ ਹੋ ਗਏ ਪ੍ਰੈਕਟਿਸ ਕਰਦੀ ਨੂੰ।
ਛੇ ਸੱਤ ਸਾਲ ਹੋ ਗਏ, ਮਤਲਬ ਕਿ ਤੁਸੀਂ ਹੁਣ ਅਮ, ਅ, ਜਿੰਨੀ ਏਜ ਹੈ ਤੁਸੀਂ ਪੰਦਰਾਂ ਸੋਲਾਂ ਸਾਲ ਤੋਂ ਲੱਗੇ?
ਮੈਂ ਅਠਾਰਾਂ ਸਾਲ 'ਚ ਲੱਗੀ ਸੀ, ਗੇਮ ਸਟਾਰਟ ਕਰਤੀ ਸੀ। ਹਾਂਜੀ।
ਅਮ, ਇੱਕ ਕੁੜੀ ਹੋਣ ਦੇ ਨਾਤੇ ਵੀ ਜਦੋਂ ਹਨਾ ਇਹਦੇ ਲਈ ਤਾਂ ਪ੍ਰੈਕਟਿਸ ਬਹੁਤ ਜ਼ਰੂਰੀ ਹੈ ਤੇ ਅ, ਕੁੜੀ ਨੂੰ ਇਨਫਰਾਸਟ੍ਰਕਚਰ ਨਹੀਂ ਮਿਲਦਾ ਵੀ ਕੁੜੀਆਂ ਲਈ ਅਲੱਗ ਤੋਂ ਹੋਵੇ, ਮੁੰਡਿਆਂ ਨਾਲ ਹੀ ਜਾ ਕੇ ਖੇਡਣਾ ਪੈਂਦਾ ਹਨਾ?
ਹਾਂਜੀ ਹਾਂਜੀ ਇਹ ਤਾਂ ਹੈ, ਮੁੰਡਿਆਂ ਨਾਲ ਹੀ ਪ੍ਰੈਕਟਿਸ ਕਰਦੀ ਹਾਂ ਮੈਂ ਜੀ, ਕੁੜੀ ਹੈ ਹੀ ਨਹੀਂ ਕੋਈ ਗੇਮ ਕਰਨ ਵਾਲੀ। ਹਾਂਜੀ।
ਤੇ ਫਿਰ ਮੁੰਡਿਆਂ ਨੂੰ ਵੀ ਹਰਾ ਦਿੰਦੇ ਹੋ?
ਹਾਂਜੀ ਹਾਂਜੀ, ਮੁੰਡਿਆਂ ਨਾਲ ਹੀ ਮੇਰੀ ਇੱਥੇ ਪ੍ਰੈਕਟਿਸ ਹੁੰਦੀ ਹੈ ਅਤੇ ਜਿੰਨਾ ਉਹ ਵਰਕ ਲਾਉਂਦੇ ਉਨਾ ਹੀ ਮੈਂ ਲਾਉਂਦੀ ਹਾਂ। ਹਾਂਜੀ।
ਮਤਲਬ ਫਿਰ ਮੁੰਡੇ ਵੀ ਕਹਿੰਦੇ ਹੋਣੇ ਆ ਵੀ ਬਈ ਤੂੰ ਤਾਂ ਨਾ ਹੀ ਖੇਡਿਆ ਕਰ, ਹਨਾ?
ਹਾਂਜੀ ਹਾਂਜੀ, ਬਹੁਤ ਕਹਿੰਦੇ ਆ। ਮੇਰੇ ਪਿੰਡ ਦੀ ਆ ਦੋ ਤਿੰਨ ਜੋ ਘਰੇ ਬੈਠ ਗਏ।
ਅੱਛਾ, ਉਹਨਾਂ ਨੂੰ ਇਹ ਕਹਿੰਦੇ ਘਰੇ ਨਾ ਬੈਠੋ, ਪ੍ਰੈਕਟਿਸ ਕਰੋ, ਅੱਗੇ ਵਧਣ ਦੀ ਕੋਸ਼ਿਸ਼ ਕਰੋ, ਹਨਾ?
ਹਾਂਜੀ। ਹਾਂਜੀ ਹਾਂਜੀ।
ਅ, ਰਾਜੇ, ਇੱਕ ਕੁੜੀ ਹੋਣ ਦੇ ਨਾਤੇ ਗੇਮ ਦੇ ਵਿੱਚ ਕੀ ਕੀ ਮੁਸ਼ਕਲਾਂ ਆਉਂਦੀਆਂ?
ਗੇਮ 'ਚ ਬਹੁਤ ਮੁਸ਼ਕਿਲ ਆਉਂਦੀ ਹੈ ਜੀ, ਮਤਲਬ
ਮਤਲਬ ਫ- ਪੈਸੇ ਦੀ ਦਿੱਕਤ ਆ ਜਾਂਦੀ ਹੈ, ਹਨਾ?
ਹਾਂਜੀ ਹਾਂਜੀ, ਪੈਸੇ ਦੀ ਦਿੱਕਤ ਆ ਜਾਂਦੀ ਹੈ। ਪੈਸੇ ਦੀ ਦਿੱਕਤ ਤਾਂ ਸਾਰੇ ਬੱਚਿਆਂ ਨੂੰ ਆਉਂਦੀ ਆ, ਘਰ ਵੇਖ ਲਓ ਆਪਣੇ ਗਰੀਬ ਹੀ ਆ ਜੀ। ਹਾਂਜੀ।
ਤੇ ਅ, ਸਰਕਾਰਾਂ ਵੱਲੋਂ ਤਾਂ ਕੋਈ ਐਡਾ ਖਾਸਾ ਯੋਗਦਾਨ ਨਹੀਂ ਹੁੰਦਾ ਨਾ?
ਨਹੀਂ ਨਹੀਂ, ਸਰਕਾਰ ਸਰਕਾਰਾਂ ਵੱਲੋਂ ਹੈ ਨਹੀਂ ਕੋਈ ਵੀ,
ਹੂੰ।
ਬਸ ਘਰ ਦੇ ਹੀ ਆ ਸਾਥ ਦਿੰਦੇ ਆ ਜਿਹੜੇ, ਅਤੇ ਕੋਚ ਸਾਹਿਬ ਹੈ ਉਹ ਜੈਤੋ ਤੋਂ ਨੇ, ਦਵਿੰਦਰ ਸਰ। ਹਾਂਜੀ।
ਕਿੰਨੇ ਵਜੇ ਉੱਠਦੇ ਹੋ ਫਿਰ ਸਵੇਰੇ? ਕਿਵੇਂ ਪ੍ਰੈਕਟਿਸ ਦਾ ਕੀ ਸ਼ਡਿਊਲ ਹੈ?
ਚਾਰ ਵਜੇ ਤੋਂ ਸੁਬਾਹ ਸੱਤ, ਚਾਰ ਵਜੇ ਤੋਂ ਲੈ ਕੇ ਸੱਤ ਵਜੇ ਤੀਕਰ, ਸ਼ਾਮ ਨੂੰ ਸਾਢੇ ਪੰਜ ਤੋਂ ਲੈ ਕੇ ਸੱਤ ਵਜੇ ਤੀਕਰ। ਹਾਂਜੀ, ਦੋ ਤਿੰਨ ਘੰਟੇ ਪ੍ਰੈਕਟਿਸ ਚੱਲਦੀ ਆ।
ਤੁਹਾਡੇ ਤੁਹਾਡੇ ਇਸ ਪਿੰਡ ਤੋਂ ਦੂਰ ਹੈ ਜਿਹੜਾ ਜਿੱਥੇ ਪ੍ਰੈਕਟਿਸ ਹੁੰਦੀ ਹੈ, ਉੱਥੇ ਫਿਰ ਕਿਵੇਂ ਜਾਂਦੇ ਹੋ?
ਉਹ ਪਾਪਾ ਲੈ ਕੇ ਜਾਂਦੇ ਆ ਜੀ। ਹਾਂਜੀ।
ਅ, ਤੇ ਆਪਾਂ ਜੇਕਰ ਗੱਲ ਕਰੀਏ ਵੀ ਜਦੋਂ ਅ, ਇੱਕ ਆਪਾਂ ਅ, ਜਿਵੇਂ ਹੁਣੇ ਗੱਲ ਕੀਤੀ ਸੀ ਵੀ ਇਨਫਰਾਸਟ੍ਰਕਚਰ ਨਹੀਂ ਕੁੜੀਆਂ ਲਈ, ਤੇ ਜੇ ਹੋਵੇ ਅਲੱਗ ਤੋਂ ਮਿਲੇ ਤਾਂ ਫਿਰ ਹੋਰ ਵੀ ਜ਼ਿਆਦਾ ਅ, ਅ, ਹੋ ਸਕਦਾ ਕਿ ਸਮਾਂ ਟੰਮ ਕੰਪੀਟੀਸ਼ਨ ਜਿੰਨਾ ਟਫ ਹੋਊਗਾ ਉਹ ਉਹ ਉਵੇਂ ਵਧੀਆ ਪ੍ਰੈਕਟਿਸ ਹੁੰਦੀ ਹੈ।
ਕੰਪੀਟੀਸ਼ਨ ਤਾਂ ਜਿੰਨਾ ਟਫ ਹੁੰਦਾ ਜੀ ਉਨੀ ਹੀ ਜ਼ਿਆਦਾ ਉਹ ਹੁੰਦੀ ਆ, ਜਿੰਨਾ ਘੱਟ ਹੋਊਗਾ ਫਿਰ ਉਹ 'ਚ ਤਾਂ ਆਪਾਂ ਨੂੰ ਕੋਈ ਉਹ ਨਹੀਂ ਹੋਣਾ। ਹਾਂਜੀ।
ਮੈਨੂੰ ਲੱਗਦਾ ਜਿੱਤਣ ਦਾ ਵੀ ਇਹੀ ਕਾਰਨ ਹੈ ਵੀ ਤੁਸੀਂ ਟਫ ਕਹਾਂ।
ਜਿੱਤਣ ਦਾ ਵੀ ਫੇਰ ਹੀ ਮਜ਼ਾ ਆਉਂਦਾ ਜੇ ਕੰਪੀਟੀਸ਼ਨ ਟਫ ਹੋਵੇ। ਹਾਂਜੀ।
ਆਪਾਂ ਇਹਨਾਂ ਦੇ ਫਾਦਰ ਸਾਹਿਬ ਨਾਲ ਵੀ ਗੱਲ ਕਰਦੇ ਹਾਂ। ਤੁਸੀਂ ਅ, ਆਪ ਵੀ ਕੰਮ ਕਰਦੇ ਹੋ, ਹਨਾ? ਤੇ ਕਿੰਨਾ ਮੁਸ਼ਕਲ ਹੈ ਬੱਚੀ ਨੂੰ ਪ੍ਰੈਕਟਿਸ ਕਰਾਉਣ ਜਾਣਾ ਤੇ ਘਰੇ ਲੈ ਕੇ ਆਉਣਾ?
ਮੁਸ਼ਕਲ ਤਾਂ ਬਾਈ ਜੀ ਬਹੁਤ ਜ਼ਿਆਦਾ ਹੈ। ਸਵੇਰੇ ਮੰਨ ਲਓ ਮੈਂ ਸਵੇਰੇ ਜਾਂਦਾ, ਸਵੇਰੇ ਜਾ ਕੇ ਸਾਰਾ ਦਿਨ ਹਾਰਡ ਵਰਕਿੰਗ ਕਰੀਦਾ, ਚਿਣਾਈ ਦਾ ਮੇਰਾ ਕੰਮ ਹੈ। ਉਸ ਤੋਂ ਬਾਅਦ ਵੀ ਉਸਦੇ ਸਾਰਾ ਦਿਨ ਧੁੱਪੇ ਕੰਮ ਕਰਨ ਦੇ ਬਾਵਜੂਦ ਮੈਂ ਸਾਢੇ ਤਿੰਨ ਪੌਣੇ ਚਾਰ ਵਜੇ ਉੱਠ ਕੇ ਇਸ ਨੂੰ ਡੇਲੀ ਰੂਟੀਨ ਦੇ ਵਿੱਚ ਗਰਾਊਂਡ ਲੈ ਕੇ ਜਾਂਦਾ। ਸਾਡੇ ਦਵਿੰਦਰ ਬਾਬੂ ਸ਼ਰਮਾ ਜੀ ਜੈਤੋ ਵਾਲੇ, ਉਹਨਾਂ ਦੇ ਕੋਲੇ ਲੈ ਕੇ ਜਾਂਦਾ। ਉਹ ਜਿੱਥੇ ਵੀ ਸਾਨੂੰ ਕਹਿੰਦੇ ਆ, ਚਾਹੇ ਉਹ ਧੁੰਦਾਂ ਪੈਂਦੀਆਂ, ਚਾਹੇ ਉਹ ਗਰਮੀ ਪੈਂਦੀ ਹੈ, ਕੋਈ ਮਰਜ਼ੀ ਸੀਜ਼ਨ ਹੋਵੇ, ਜਿੰਨੇ ਟਾਈਮ ਮੈਨੂੰ ਕਿਹਾ ਜਾਂਦਾ ਵੀ ਇੰਨੇ ਟਾਈਮ ਇਹਨੂੰ ਇੱਥੇ ਲੈ ਕੇ ਆ ਜਾ, ਰੋਡ 'ਤੇ ਲੈ ਕੇ ਆ ਜਾ ਜਾਂ ਮੰਨ ਲਓ ਸਟੇਡੀਅਮ ਲੈ ਕੇ ਆ ਜਾ, ਅਤੇ ਮੈਂ ਉੱਥੇ ਇਹਨੂੰ ਹਰ ਹਾਲਤ ਉਸ ਟਾਈਮ ਤੋਂ ਪੰਜ ਚਾਰ ਮਿੰਟ ਪਹਿਲਾਂ ਜਾਂਦਾ, ਨਾ ਕਿ ਉਹਨਾਂ ਦਾ ਟਾਈਮ ਨਹੀਂ ਮੈਂ ਵੇਸਟ ਕਰਨ ਦਿੰਦਾ, ਉਹਨਾਂ ਨੂੰ ਵੇਟ ਨਹੀਂ ਕਰਨ ਦਿੰਦਾ। ਅਤੇ ਮੁਸ਼ਕਲਾਂ ਬਹੁਤ ਆਉਂਦੀਆਂ। ਚਲੋ ਸਾਨੂੰ ਐਂ ਬੱਚੇ 'ਤੇ ਮਾਣ ਹੈ, ਜਦੋਂ ਬੱਚਾ ਐਡੀਆਂ ਐਡੀਆਂ ਪ੍ਰਾਪਤੀਆਂ ਕਰਦਾ ਅਤੇ ਫਿਰ ਹੌਸਲਾ ਹੋ ਜਾਂਦਾ ਵੀ ਚਲੋ ਕੋਈ ਗੱਲ ਨਹੀਂ, ਬੱਚਾ ਪ੍ਰਾਪਤੀਆਂ ਕਰ ਰਿਹਾ। ਸਭ ਤੋਂ ਵੱਡੀ ਦਿੱਕਤ ਆਉਂਦੀ ਹੈ ਪੈਸੇ ਦੀ। ਪੈਸੇ ਦੀ ਹੁਣ ਮੈਂ ਘਰ ਦੇ ਵਿੱਚ ਇੱਕ ਇਕੱਲਾ ਹੀ ਆਪਦੀ ਮੰਨ ਲਓ ਕਮਾਈ ਕਰਨ ਵਾਲਾ, ਪਰਿਵਾਰ ਵੀ ਪਾਲਣਾ, ਇਹਨਾਂ ਦੇ ਖਰਚੇ ਵੀ ਕਰਨੇ ਹੈ, ਤਾਂ ਉਹ ਸਭ ਤੋਂ ਵੱਡੀ ਦਿੱਕਤ ਹੈ। ਕੋਈ ਸਰਕਾਰ ਤੋਂ ਜਾਂ ਕਿਸੇ ਪਾਸੇ ਹੋਰ ਆਪਾਂ ਨੂੰ ਕੋਈ ਇੱਕ ਪੈਸੇ ਦੀ ਵੀ ਅੱਜ ਤੱਕ ਸਪੋਰਟ ਨਹੀਂ ਹੈ।
ਅ, ਜਿਵੇਂ ਤੁਸੀਂ ਗੱਲ ਕੀਤੀ ਵੀ ਨਾ ਇਕੱਲੇ ਬੰਦੇ ਨੂੰ ਬੜੀਆਂ ਮੁਸ਼ਕਲ ਆਉਂਦੀਆਂ, ਤੇ ਅ, ਅ, ਫਿਰ ਜੇਕਰ ਆਪਾਂ ਫਾਈਨੈਂਸ਼ੀਅਲੀ ਵੀ ਹਾਲਾਤ ਕਹੀਏ ਵੀ ਤੁਹਾਡਾ ਪਰਿਵਾਰ ਵੀ ਪਾਲਣਾ, ਫਿਰ ਐ ਮੈਨੇਜ ਕਿਵੇਂ ਹੁੰਦਾ ਹੈ?
ਬਸ ਮੈਨੇਜ ਤਾਂ ਐਂ ਹੈ, ਬੱਚੇ ਨੇ ਜਦੋਂ ਕਹਿ ਤਾ ਇੱਕ ਆਸਰਾ ਲੈ ਲਿਆ ਮੈਂ ਸਪੋਰਟ ਡੈਡੀ ਕਰਨੀ ਹੈ, ਤਾਂ ਬੱਚਾ ਜਦੋਂ ਕਹਿੰਦਾ ਸਪੋਰਟ ਕਰਨੀ ਹੈ ਤਾਂ ਉਸ ਨੂੰ ਹੌਸਲਾ ਹੀ ਦੇਣਾ, ਤਾਂ ਉਨੀ ਦਲੇਰੀ ਹੈ। ਬਸ ਪਰਮਾਤਮਾ ਪਾਸੋਂ ਹੀ ਮੰਗ ਰੱਖ ਸਕਦੇ ਹਾਂ ਵੀ ਹੇ ਪਰਮਾਤਮਾ ਸਾਨੂੰ ਤੰਦਰੁਸਤੀ ਦੇ, ਸਾਨੂੰ ਇਹੋ ਜਿਹੀ ਮੰਨ ਕੇ ਚਲੋ ਪੂਰੀ ਸ਼ਕਤੀ ਦੇ ਵੀ ਅਸੀਂ ਬੱਚਿਆਂ ਦਾ ਭਵਿੱਖ ਹੈ ਜੋ ਬੱਚਿਆਂ ਦਾ ਭਵਿੱਖ ਬਣਾ ਸਕੀਏ, ਬੱਚਿਆਂ ਦੀ ਹੈਲਪ ਕਰ ਸਕੀਏ ਅਸੀਂ ਆਪਦਾ ਕੰਮਕਾਰ ਕਰਕੇ। ਬਸ ਇਹੀ ਹੈ, ਹੋਰ ਤਾਂ ਕੋਈ ਆਸਰਾ ਨਹੀਂ ਹੈ।
ਤੇ ਇਹ ਰਿਸ਼ਤੇਦਾਰਾਂ ਨੇ ਨਹੀਂ ਕਿਹਾ ਵੀ ਤੂੰ ਕੁੜੀ ਨੂੰ ਕਿੱਧਰ ਐਵੇਂ ਤੂੰ ਖ- ਖੇਡਾਂ 'ਚ ਪਾਈ ਫਿਰਦਾ? ਕਿਉਂਕਿ ਆਪਾਂ ਨੇ ਤਾਂ ਅ, ਕੁੜੀਆਂ ਦੇ ਨਾਂ ਤੇ ਤਾਂ ਸਾਰਾ ਪੈਰ ਖਿੱਚਣ ਵਾਲਾ ਹੀ ਸਿਸਟਮ ਹੈ।
ਨਹੀਂ ਨਹੀਂ, ਸਾਡੇ ਰਿਸ਼ਤੇਦਾਰ ਵੀ, ਜੋ ਵੀ ਸਾਡੇ ਰਿਸ਼ਤੇਦਾਰ ਆ, ਸਾਰੇ ਸਪੋਰਟ ਸਪੋਰਟ ਕਰਨ ਵਾਲੇ ਆ sports ਨੂੰ। ਕਿਸੇ ਨੇ ਵੀ ਅੱਜ ਤੱਕ ਇਹ ਨਹੀਂ ਕਿਹਾ, ਸਮਾਂ ਖੁਸ਼ੀ ਫਕਰ ਮਹਿਸੂਸ ਕਰਦੇ ਆ ਵੀ ਸਾਡੀ ਬੱਚੀ ਨੇ ਇਸ ਤਰ੍ਹਾਂ ਕੀਤਾ ਮਿਹਨਤ ਕਰਕੇ। ਕੋਈ ਸਾਨੂੰ ਇਸ ਤਰ੍ਹਾਂ ਦੀ ਨਹੀਂ ਕਰਦਾ ਵੀ ਬੱਚੀ ਨੂੰ ਕਿਉਂ ਭੇਜਦੇ ਹੋ ਬਾਹਰ, ਕਿਉਂ ਭੇਜਦੇ ਆ। ਸਾਡੇ ਇਸ ਤਰ੍ਹਾਂ ਦਾ ਕੋਈ ਡਾਟ ਥਰਡ ਪਰਸਨ ਕੋਈ ਨਹੀਂ ਗਾ ਜੀ।
ਜਿਵੇਂ ਅ, ਹੁਣ ਇਹ gold medal ਜਿੱਤੇ, ਸਾਰਾ ਮੀਡੀਆ ਹਨਾ, ਅਸੀਂ ਵੀ ਲੱਭਦੇ ਲੱਭਦੇ ਮਗਰ ਤੁਰੇ ਫਿਰਦੇ ਹਾਂ, ਤੇ ਇਹ ਕਿਵੇਂ ਫ- ਮਹਿਸੂਸ ਹੁੰਦਾ?
ਬਹੁਤ ਵਧੀਆ ਫੈ ਮਹਿਸੂਸ ਹੁੰਦਾ ਅਤੇ ਸਭ ਤੋਂ ਮੈਂ ਕਹਿੰਦਾ ਵੀ ਅਸੀਂ ਜਿਵੇਂ ਦਵਿੰਦਰ ਬਾਬੂ ਹੋਰਾਂ ਦਾ ਧੰਨਵਾਦ ਤਾਂ ਅਸੀਂ ਕਿਸੇ ਦੇਣ ਦੇ ਹੀ ਨਹੀਂ ਸਕਦੇ, ਪਰ ਮੈਂ ਸਾਰੇ ਜੈਤੋ ਮੰਡੀ ਦੇ ਜੋ ਜਿੰਨੀ ਵੀ ਪ੍ਰੈਸ ਰਿਪੋਰਟਰ ਹੈ, ਸਭ ਦਾ ਧੰਨਵਾਦ ਕਰਦਾ, ਤਹਿ ਦਿਲੋਂ ਧੰਨਵਾਦ ਕਰਦਾ ਕਿ ਉਹਨਾਂ ਨੇ ਜਦੋਂ ਬੱਚੀ ਦਾ ਪਤਾ ਲੱਗਿਆ ਅਤੇ ਸਾਰੇ ਵੀ ਮੰਨ ਆਪਣਾ ਫਰਜ਼ ਸਮਝਦੇ ਹੋਏ ਇਸ ਨੂੰ ਮੰਨ ਕੇ ਚਲੋ ਪਾਪੂਲਰ ਕਰਨ ਦੀ ਬਜਾਏ ਵੀ ਹੋ ਸਕਦਾ ਵੀ ਕੋਈ ਲੀਡਰ ਜਾਂ ਕੋਈ ਹੋਰ ਕਿਸੇ ਤਰ੍ਹਾਂ ਦੀ ਸਾਨੂੰ ਸਪੋਰਟ ਦੇਣ ਲਈ ਅੱਗੇ ਆ ਜੇ, ਅਤੇ ਮੈਂ ਉਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦਾ ਪ੍ਰੈਸ ਰਿਪੋਰਟਰਾਂ ਦਾ, ਸਾਰਿਆਂ ਦਾ ਹੀ, ਸਾਰੇ ਮੀਡੀਆ ਦਾ।
ਇੱਕ ਆਮ ਘਰ ਦੇ ਬੱਚੀ ਨੂੰ, ਆਮ ਘਰ ਦੀ ਧੀ ਨੂੰ ਅੱਗੇ ਵਧਣਾ ਬਹੁਤ ਮੁਸ਼ਕਲ ਹੈ, ਪਰ ਮੁਸ਼ਕਲਾਂ ਦੇ ਨਾਲ ਲੜਦੇ ਹੋਏ ਇਹ ਬੱਚੀ ਆਪਣੇ ਪਿੰਡ ਦਾ, ਆਪਣੇ punjab ਦਾ, ਆਪਣੇ ਦੇਸ਼ ਦਾ ਨਾਮ ਰੌਸ਼ਨ ਕਰਨ ਲਈ ਬਜਿੱਦ ਹੈ। ਪਰ ਸਿਸਟਮ ਐਸਾ ਹੈ ਕਿ ਮੁਸ਼ਕਲਾਂ ਦਾ ਜੇਕਰ ਹੱਲ ਕਰ ਦੇਵੇ ਤਾਂ ਇਹੋ ਜਿਹੇ ਬੱਚੇ, ਜਦੋਂ ਸਾਡਾ ਦੇਸ਼ ਓਲੰਪਿਕਸ ਦੇ ਵਿੱਚ ਅ, ਨਹੀਂ ਮੈਡਲ ਲੈ ਕੇ ਆਉਂਦਾ, ਪਰ ਇਹੋ ਜਿਹੇ ਬੱਚੇ ਜਦੋਂ ਪਿੱਛੇ ਰਹਿ ਜਾਂਦੇ ਆ, ਉਹੀ ਕਾਰਨ ਹੁੰਦਾ। ਹੁਣ ਇਹਨਾਂ ਨੂੰ ਅੱਗੇ ਲੈ ਕੇ ਆਈਏ, ਜੇਕਰ ਕੋਈ ਲੀਡਰ ਵੀ ਇਹ ਦੇਖਦਾ ਤਾਂ ਉਹ ਜ਼ਰੂਰ ਇਹਨਾਂ ਚੀਜ਼ਾਂ ਵੱਲ ਧਿਆਨ ਦੇਣ। ਤੁਸੀਂ ਜੁੜੇ ਰਹੋ Daily Desk tv ਦੇ ਨਾਲ। ਬਹੁਤ ਬਹੁਤ ਧੰਨਵਾਦ।